ਬੱਚੇ ਨੂੰ ਉੱਠ ਕੇ ਬਾਹਰ ਨਹੀਂ ਜਾਣ ਦਿੰਦੇ, ਕਿਉਂਕਿ ਉਹਦੀ ਕੰਸੰਟਰੇਸ਼ਨ ਭੰਗ ਹੋ ਜਾਂਦੀ ਹੈ, ਸਮਝ ਨਹੀਂ ਲੱਗਦੀ। ਆਪਾਂ ਵੀ ਜਦੋਂ ਸੰਗਤ ਵਿੱਚ ਆਉਣਾ ਤੇ ਬੜੇ ਧਿਆਨ ਨਾਲ ਬੈਠਣਾ ਹੈ, ਸਮਝਣ ਦਾ ਯਤਨ ਕਰਨਾ ਹੈ। ਜਿੱਥੋਂ ਸਮਝ ਨਾ ਲੱਗੇ ਤੁਸੀਂ ਪੁੱਛਣਾ ਹੈ। ਵਿੱਚੋਂ ਵਿੱਚੋਂ ਮੈਂ ਵੀ ਤੁਹਾਨੂੰ ਉਠਾ ਕੇ ਪੁੱਛ ਸਕਦਾ ਹਾਂ, ਕਿਉਂਕਿ ਤੁਸੀਂ ਆਪਾਂ ਸਾਰੇ ਸਿੱਖਿਆਰਥੀ ਹਾਂ, ਆਪਾਂ ਸਿੱਖਣ ਵਾਸਤੇ ਆਏ ਹਾਂ। ਤੇ ਆਪਾਂ ਸਿੱਖਣਾ ਕੀ ਹੈ ਸਾਰਿਆਂ ਨੇ? ਅੱਜ ਤੱਕ ਆਪ ਦੂਸਰਿਆਂ ਦਾ ਜੀਵਨ ਪੜ੍ਹਦੇ ਤੇ ਪੜ੍ਹਾਉਂਦੇ ਆ ਰਹੇ ਹਾਂ। ਆਪਾਂ ਜ਼ਿਆਦਾਤਰ ਗੁਰਮੁਖਾਂ ਦੀਆਂ ਜੀਵਨੀਆਂ, ਦੂਸਰਿਆਂ ਦੀਆਂ ਜੀਵਨੀਆਂ, ਸਿੱਧਾਂ ਪੁਰਖਾਂ ਦੀਆਂ ਵਡਿਆਈਆਂ ਕਰਦੇ ਤੇ ਸੁਣਦੇ ਆ ਰਹੇ ਹਾਂ। ਅਸੀਂ ਆਪਣੇ ਆਪ ਦੀ ਪੜ੍ਹਾਈ ਨਹੀਂ ਕੀਤੀ, ਆਪਣੇ ਆਪ ਦੀ ਖੋਜ ਨਹੀਂ ਕੀਤੀ, ਜਿਸ ਕਰਕੇ ਸਾਨੂੰ ਆਪਣੇ ਆਪ ਦਾ ਪਤਾ ਨਹੀਂ ਲੱਗਾ। ਤੇ ਮਹਾਰਾਜ ਗੁਰਬਾਣੀ ਵਿੱਚ ਦੱਸਦੇ ਨੇ, ਅਸੀਂ ਦੂਸਰੇ ਦਾ ਜੀਵਨ ਤਾਂ ਪੜ੍ਹੀ ਗਏ, ਪਰ ਆਪਣੇ ਆਪ ਦੀ ਪਛਾਣ ਭੁੱਲ ਗਏ। ਅੱਜ ਸਾਨੂੰ ਆਪਣੇ ਆਪ ਦੀ ਪਹਿਚਾਣ ਨਹੀਂ ਰਹੀ। ਸਾਡੇ ਵਿੱਚ ਬਹੁਤੇ ਜੀਵ ਐਸੇ ਜਿਨ੍ਹਾਂ ਨੂੰ ਇਹ ਨਹੀਂ ਪਤਾ ਕੌਣ ਹਾਂ, ਕਿੱਥੋਂ ਆਏ ਹਾਂ, ਸਾਡਾ ਜਿਹੜਾ ਘਰ ਹੈ ਉਹ ਕਿੱਥੇ ਹੈ। ਇਸ ਵਾਸਤੇ ਇੱਥੇ ਹੁਣ ਬਾਣੀ ਦੁਆਰਾ ਆਪਣੇ ਆਪ ਦੀ ਪਛਾਣ ਕਰਨੀ ਹੈ। ਮਹਾਰਾਜ ਕਹਿੰਦੇ ਨੇ, ਕਤ ਕੀ ਮਾਈ ਬਾਪ ਕਤ ਕੇਰਾ, ਕਿਦੂ ਥਾਉ ਹਮ ਆਏ, ਅਗਨ ਬਿੰਬ ਜਲ ਭੀਤਰ ਨਿਪਜੇ, ਕਾਹੇ ਕੰਮ।